ਲਓ ਬਈ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸ਼੍ਰੀਨਗਰ ਪਹੁੰਚਿਆ ਨਹੀਂ ਸੀਗਾ ਰਾਤ ਆਪਾਂ ਤੋਂ, ਤੇ ਰਾਮਬਨ ਚ ਆਪਾਂ ਸਟੇ ਕੀਤੀ ਸੀਗੀ। ਵਧੀਆ ਮਾਹੌਲ ਹੈ ਇੱਥੇ ਵੀ, ਚਾਰੇ ਪਾਸੇ ਪਹਾੜੀਆਂ, ਥੋੜ੍ਹਾ ਜਿਹਾ ਪਿੰਡ ਜਿਹਾ ਵਸਿਆ ਹੋਇਆ ਇਹ, ਤੇ ਇੱਥੇ ਆ ਕੇ ਰਹਿ ਪਏ ਸੀ। ਹੁਣ ਆਪਾਂ ਦੰਦ ਦੁੰਦ ਤਿੱਖੇ ਕਰਕੇ ਹੋ ਕੇ ਤਿਆਰ, ਫਿਰ ਤੁਹਾਨੂੰ ਮੋਟਰਸਾਈਕਲ ਤੇ ਮਿਲਦੇ ਆ। ਸਮਾਨ ਸਮੂਨ ਹਜੇ ਲੱਦਣਾ ਉਹਦੇ ਤੇ, ਆਪਦਾ ਕਰ ਲਈਏ ਕਰਾਂ, ਹੋ ਜੀ ਤਿਆਰ, ਫਿਰ ਮਿਲਦੇ। ਠੰਡ ਹੈਗੀ ਹੈ ਇੱਥੇ, ਲੱਗਦਾ ਹੁਣ ਵੀ ਪਹਾੜਾਂ 'ਚ ਆਏ ਆ। ਆਏ ਹਾਏ, ਹੋ ਗਈ ਤਿਆਰੀ ਆਪਣੀ ਤੇ ਮੋਟਰਸਾਈਕਲ ਕਰਦਾ ਤਿਆਰ। ਇਹ ਹੱਥ ਹੀ ਲੱਦਣਾ ਬਹੁਤ ਔਖਾ ਹੈ। ਹੁਣ ਆਪਾਂ ਕੇਰਾਂ ਮੋਟਰਸਾਈਕਲ ਦੀ ਵਰਕਸ਼ਾਪ ਤੇ ਥੋੜ੍ਹਾ ਜਿਹਾ ਕੰਮ ਹੈ, ਤੇਲ ਤੂਲ ਦਾ ਚੈਨ ਜਿਹਾ ਲੈਣਾ ਹੈ, ਤੇਲ ਤੂਲ ਦਾ ਚੈਨ ਨਹੀਂ, ਚੈਨ ਦਾ ਤੇਲ ਲੈਣਾ, ਦਿਮਾਗ ਖਰਾਬ ਹੋਇਆ ਪਿਆ। ਤੇ ਬਾਕੀ ਆਪਾਂ ਮਿਲਦੇ ਆਂ ਫਿਰ ਅੱਗੇ ਜਾ ਕੇ, ਠੀਕ ਹੈ ਜੀ। ਹਾਂਜੀ, ਆਪਾਂ ਹੁਣ ਬੈਠੇ ਹਾਂ ਸ਼੍ਰੀਨਗਰ ਤੋਂ ਥੋੜ੍ਹੀ ਜਿਹੀ ਵਾਟ ਹੀ ਹੈ, ਅੱਧੇ ਕੁ ਘੰਟੇ ਦੀ, 50 ਕੁ ਕਿਲੋਮੀਟਰ ਸ਼੍ਰੀਨਗਰ ਰਹਿ ਗਿਆ। ਇੱਕ ਤਾਂ ਇਹ ਆ ਵੀ ਜਿਹਨੇ ਵੀ ਆਉਣਾ ਖੁੱਲ੍ਹਾ ਟਾਈਮ ਲੈ ਕੇ ਆਓ। ਕਿਉਂ? ਕਿਉਂਕਿ ਇੱਥੇ ਚੱਲ ਰਹੀ ਹੈ ਹੁਣ ਅਮਰਨਾਥ ਦੀ ਯਾਤਰਾ, ਤੇ ਅਮਰਨਾਥ ਦੀ ਯਾਤਰਾ ਲਈ ਇਹਨਾਂ ਨੇ ਜਿਹੜੇ ਸੁਰੱਖਿਆ ਪ੍ਰਬੰਧ ਹੁੰਦੇ ਥੋੜ੍ਹੇ ਜ਼ਿਆਦਾ ਹੀ ਤੇਜ਼ ਕੀਤੇ ਹੋਏ ਆ, ਠੀਕ ਹੈ ਜੀ। ਹੁਣ ਜਿਹੜਾ ਕੋਈ ਆਪਦੀ ਲੇਹ ਲੱਦਾਖ ਦੀ ਆਈਟਨਰੀ ਬਣਾ ਕੇ ਆਉਂਦਾ, ਜਾਂ ਮੰਨ ਕੇ ਚਲੋ ਸ਼੍ਰੀਨਗਰ ਦੇ ਹੀ ਆਉਂਦਾ ਵੀ ਚੱਲ ਆਪਾਂ 5 ਦਿਨ ਲਾ ਕੇ ਆਉਂਦਾ, ਉਹ ਆਪਦਾ ਬਫਰ ਟਾਈਮ ਰੱਖ ਕੇ ਆਓ, ਵੱਧ ਦਿਨ ਲੈ ਕੇ ਆਓ, ਕਿਉਂਕਿ ਕੱਲ੍ਹ ਮੈਂ ਵਧੀਆ ਪਹੁੰਚ ਜਾਣਾ ਸੀ, ਖੱਜਲ ਖੁਆਰ ਤਾਂ ਹੋ ਗਿਆ ਕਿਉਂਕਿ ਇਹਨਾਂ ਨੇ ਉਹ ਰੋਡ ਬੰਦ ਰੱਖਿਆ ਸੀ, ਮੈਨੂੰ ਅਗਲਿਆਂ ਨੇ ਰੋਕਿਆ ਨਹੀਂ ਜਿਨ੍ਹਾਂ ਨੇ ਟਨਲ ਤੋਂ ਐਂਟਰ ਹੋਣਾ ਸੀ। ਮੈਂ ਲੰਘਿਆ ਆ, ਮੈਨੂੰ ਵੀ ਨਹੀਂ ਪਤਾ ਖਿਆਲ ਰਿਹਾ, ਨਾ ਉਹਨਾਂ ਨੂੰ ਪਤਾ ਲੱਗਿਆ ਵੀ ਮੈਂ ਲੰਘਿਆ ਆ। ਅੱਗੇ ਆ ਕੇ ਜਦੋਂ ਟਨਲ ਪਾਰ ਕਰ ਲਈ, ਉੱਥੋਂ ਫਿਰ ਉਹਨਾਂ ਨੇ ਵਾਪਸ ਕੀਤਾ, ਕਹਿੰਦੇ ਵੀ ਅੱਗੇ ਤੁਸੀਂ ਜਾ ਨਹੀਂ ਸਕਦੇ, ਓਨਲੀ ਲੋਕਲ ਜਾ ਸਕਦੇ ਆ, ਠੀਕ ਹੈ ਜੀ। ਫਿਰ ਦੇਖੋ ਉੱਥੇ ਆਪਣਾ ਉਹ ਹੋ ਗਿਆ, ਨਹੀਂ ਅੱਜ ਨੂੰ ਆਪਾਂ ਸ਼੍ਰੀਨਗਰ ਤੋਂ ਅੱਗੇ ਹੋ ਜਾਂਦੇ। ਹੁਣ ਆਪਾਂ ਸ਼੍ਰੀਨਗਰ ਨਹੀਂ ਜਾਵਾਂਗੇ, ਹੁਣ ਆਪਾਂ ਸ਼੍ਰੀਨਗਰ ਤੋਂ ਬਾਈਪਾਸ ਹੋ ਕੇ ਸਿੱਧਾ ਸੋਨਮਾਰਗ, ਤੇ ਉਦੋਂ ਅੱਗੇ ਫਿਰ ਦੇਖਦੇ ਹਾਂ ਵੀ ਜੇ ਤਾਂ ਕਾਰਗਿਲ ਪਹੁੰਚਿਆ ਗਿਆ ਤਾਂ ਕਾਰਗਿਲ, ਤੇ ਨਹੀਂ ਫਿਰ ਆਪਾਂ ਲੇਹ ਪਹੁੰਚਾਂਗੇ। ਵਾਟ ਕੋਈ ਬਾਹਲੀ ਨਹੀਂ, 500 ਕਿਲੋਮੀਟਰ ਤੋਂ ਵੀ ਹੈ, ਪਰ ਪਹਾੜਾਂ 'ਚ ਇਹੀ 1000 ਬਣ ਜਾਣੀ ਹੈ, ਠੀਕ ਹੈ ਜੀ।
ਆਰਾਮ ਨਾਲ ਮੱਠੇ ਮੱਠੇ ਚੱਲਾਂਗੇ। ਕੱਲ੍ਹ ਵੀ ਮੱਠਾ ਮੱਠਾ ਹੀ ਆਇਆ ਮੈਂ, ਵਧੀਆ ਸਿਹਤ ਠੀਕ ਹੈ, ਤੰਦਰੁਸਤ ਹੈ, ਬਾਬੇ ਦੀ ਮਿਹਰ ਹੈ ਤੇ ਨਾਲ ਬਣੇ ਰਹੋ। ਇੱਥੇ ਹੁਣ ਆਏ ਸੀ, ਤੁਹਾਨੂੰ ਮੋਟਰਸਾਈਕਲ ਦਿਖਾ ਦਈਏ ਆਪਣੇ ਵਾਲਾ, ਉਹ ਖੜਾ ਬਾਹਰ। ਲਓ ਜੀ, ਮੋਟਰਸਾਈਕਲ ਦਾ ਪਹਿਲੀ ਗੱਲ ਤਾਂ ਇਹ ਹੈ ਵੀ ਚਾਅ ਹੋਣਾ ਚਾਹੀਦਾ। ਜਿਹੜਾ ਕਹਿੰਦਾ ਗੱਡੀ ਨੂੰ ਪ੍ਰੈਫਰ ਕਰਦਾ ਵੀ ਮੈਂ ਕੁਛ ਨਹੀਂ ਕਰਨਾ, ਗੱਡੀ 'ਚ ਸਮਾਨ ਸਿੱਟਣਾ, ਉਹੀ ਆਇਓ, ਨਹੀਂ ਦੂਜੇ ਬੰਦੇ ਲਈ ਇਹ ਚੀਜ਼ ਹੈ ਨਹੀਂ। ਠੀਕ ਹੈ ਜੀ, ਖੱਜਲ ਖੁਆਰੀ ਬਹੁਤ ਆ, ਮਿੱਟੀ ਘੱਟਾ ਬਹੁਤ ਆ, ਧੂੰਆਂ ਬਹੁਤ ਹੈ, ਟਨਲਾਂ 'ਚ ਜਦੋਂ ਦਾ ਘੁਸ ਜਾਂਦਾ ਪਤਾ ਨਹੀਂ ਲੱਗਦਾ ਮੂਹਰੇ ਕੀ ਕੁਛ ਹੋਈ ਜਾਂਦਾ। ਠੀਕ ਹੈ, ਸੋ ਖਿਆਲ ਰੱਖਿਓ ਆਪਦਾ ਵੀ। ਤੇ ਹੁਣ ਆਪਣੀ ਮੈਗੀ ਆਰਡਰ ਕੀਤੀ ਹੈ, ਮੈਗੀ ਆ ਜਾਣ ਦੇ, ਉਹ ਖਾ ਕੇ ਫਿਰ ਅੱਗੇ ਨਿਕਲਦੇ ਹਾਂ। ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਹੁਣ ਅੱਗੇ ਸ਼੍ਰੀਨਗਰ ਦੇ ਲਾਗੇ ਤਾਗੇ। ਆਹ ਵੀਰਾਂ ਨੇ ਕਰਾਇਆ ਨਾਸ਼ਤਾ ਆਪਾਂ ਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਨਿਕਲਾਂਗੇ ਅੱਗੇ ਨੂੰ। ਆਪਾਂ ਸ਼੍ਰੀਨਗਰ ਲੰਘ ਆਏ, ਟ੍ਰੈਫਿਕ ਸੀਗਾ, ਟ੍ਰੈਫਿਕ ਡਾਇਵਰਟ ਕੀਤਾ ਹੋਇਆ ਸੀ, ਅੱਧਾ ਸਿਟੀ ਨੂੰ ਅੱਧਾ ਉਧਰ ਨੂੰ, ਆਪਣਾ ਸਿਟੀ ਹਿੱਸੇ ਆ ਗਈ ਤਾਂ ਲੇਟ ਹੋ ਗਏ, 2 ਘੰਟੇ ਵੇਸਟ ਹੋ ਗਏ। ਤੇ ਜਾਣਾ ਆਪਾਂ ਉਹ ਉੱਥੇ ਆ, ਦੇਖੋ ਇਹ ਪਹਾੜੀਆਂ ਕ੍ਰਾਸ ਕਰਾਂਗੇ ਤਾਂ ਆਪਾਂ ਦੂਜੇ ਪਾਸੇ ਜਾਵਾਂਗੇ। ਹੁਣ ਚੱਲੇ ਹਾਂ ਆਪਾਂ ਇੱਥੋਂ ਸੋਨਮਾਰਗ। ਸੋਨਮਾਰਗ ਤੋਂ ਅੱਗੇ ਦੇਖਦੇ ਹਾਂ ਲੇਹ ਦੇ ਵਿੱਚ ਜਿੱਥੇ ਵੀ ਸੈਟਿੰਗ ਹੁੰਦੀ ਆ ਉੱਥੇ ਰਹਿ ਪਾਂਗੇ। ਠੀਕ ਹੈ ਜੀ, ਤੇ ਚਲੋ ਹੁਣ ਅੱਗੇ ਵਧਦੇ ਹਾਂ ਫਿਰ। ਆਪਾਂ ਖੜੇ ਆ ਸੋਨਮਾਰਗ, ਆ ਪਹਿਲਾਂ ਜਾਂਦਾ ਜਾਉਣਾ ਮੋੜ ਬੱਗੀ ਤੇ, ਪਹਿਲਾਂ ਇਹਨੂੰ ਦੇਖੋ। ਤੇ ਹੁਣ ਸੋਨਮਾਰਗ ਤੋਂ ਆਪਾਂ ਸ਼ਾਇਦ ਕਾਰਗਿਲ ਜਾਂ ਪੱਥਰ ਸਾਹਿਬ ਗੁਰਦੁਆਰਾ ਉੱਥੋਂ ਤੱਕ ਰੀਚ ਕਰਾਂਗੇ, ਕਿਉਂਕਿ ਚੜ੍ਹਾਈ ਬਹੁਤ ਹੈ ਇੱਥੋਂ ਤੱਕ ਦੀ, 80-90 ਕਿਲੋਮੀਟਰ ਸੀ। ਮੋਟਰਸਾਈਕਲ ਵੀ ਵਿਚਾਰਾ ਹੰਭ ਗਿਆ। ਤੇ ਇੱਥੋਂ ਦੀ ਇੱਕ ਚੀਜ਼ ਹੋਰ ਦੇਖਣ ਵਾਲੀ ਹੈ, ਇੱਥੇ ਹੈਲੀਕਾਪਟਰਾਂ ਰਾਹੀਂ ਅਮਰਨਾਥ ਜਾਇਆ ਜਾਂਦਾ ਹੈ। ਮਿੰਨੀ ਬੱਸਾਂ ਵਾਲਾ ਕੰਮ ਹੈ, ਇੱਕ ਉੜਦਾ ਦੂਜਾ ਆ ਜਾਂਦਾ, ਇੱਕ ਉੜਦਾ ਦੂਜਾ ਆ ਜਾਂਦਾ। ਆਹ ਚਾਰ ਪੰਜ ਤਾਂ ਮੇਰੇ ਸਿਰ ਤੋਂ ਦੀ ਲੰਘ ਗਏ, ਇੱਕ ਅੱਧਾ ਹਜੇ ਆਉਂਦਾ ਹੋਊ। ਸੋਨਮਾਰਗ ਵੀ ਸੋਹਣੀ ਚੀਜ਼ ਆ ਦੇਖਣ ਵਾਸਤੇ। ਜਦੋਂ ਵਿੰਟਰ ਆਉਂਦਾ, ਸਰਦੀਆਂ ਆਉਂਦੀਆਂ, ਚੰਗੀ ਬਰਫ਼ਬਾਰੀ ਹੁੰਦੀ ਹੈ। ਤੇ ਲੇਟ ਇਸ ਕਰਕੇ ਹੋ ਗਏ ਕਿਉਂਕਿ ਅਮਰਨਾਥ ਯਾਤਰਾ ਚੱਲ ਰਹੀ ਹੈ ਤੇ ਉਹਨਾਂ ਨੂੰ ਕੌਨਵੋਏ 'ਚ ਲੈ ਕੇ ਜਾਇਆ ਜਾਂਦਾ, ਯਾਨੀ ਕਿ ਇਕੱਠਿਆਂ ਨੂੰ 20-20, 25-25 ਬੱਸਾਂ, 30-30 ਬੱਸਾਂ ਆਰਮੀ ਲੈ ਕੇ ਜਾਂਦੀ ਹੈ ਤੇ ਫਿਰ ਹੋਰਾਂ ਨੂੰ ਬੰਦ ਕਰ ਦਿੱਤਾ ਜਾਂਦਾ। ਆਪਾਂ ਡਿੱਗਦੇ ਢਹਿੰਦੇ ਚਲੋ ਹੌਲੀ ਹੌਲੀ ਇੱਥੇ ਤੱਕ ਪਹੁੰਚੇ ਹਾਂ। ਅੱਗੇ ਜਿਉਂ ਵੀ ਵਿਉਂਤਬੰਦੀ ਹੋਊਗੀ ਉਹ ਦੇਖਾਂਗੇ। ਤੇ ਹੁਣ ਤੁਸੀਂ ਲਓ ਨਜ਼ਾਰੇ ਦ੍ਰਿਸ਼ਾਂ ਦੇ।
I know you're scared, you wanna hide away sometimes.
I know you heard from everyone telling you lies. I bet you just wanna lose your mind. I know you heard. I know you let it out, let it out, just feel it. Let it out, cry it all out to me. When you're down, when your heart stops beating, you got me, you always got me. Oh, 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 I'll hold you forever, chase away all of your bad dreams. You got me, you
ਮੈਨੂੰ ਲੱਗਦਾ ਮੇਰੇ ਮੋਟਰਸਾਈਕਲ ਨਾਲੋਂ ਘੋੜਾ ਜ਼ਿਆਦਾ ਭੱਜਦਾ। ਉਹ ਪਹੁੰਚ ਗਿਆ ਪੱਟੂ। ਮੈਨੂੰ ਜਾਣ ਲੱਗੇ ਨੂੰ ਉੱਥੇ ਹੌਂਕਦੇ ਨੂੰ ਹੌਂਕ ਜਾਣਾ ਮੇਰਾ ਮੋਟਰਸਾਈਕਲ, ਤੇ ਉਹ ਵਗ ਗਿਆ ਉਹ। ਘੋੜਾ ਚੰਗਾ ਭਾਈ, ਘੋੜਾ ਲੈ ਕੇ ਆਇਆ ਕਰੀਏ ਇੱਧਰ, ਫਿਰ ਫਾਇਦਾ।
I know you're scared, you wanna hide away sometimes. I know you heard from everyone telling you lies. I bet you just wanna lose your mind. I know you heard. I know you let it out, let it out, just feel it. Let it out, cry it all out to me. When you're down, when your heart stops beating, you got me, you always got me. Oh, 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 I'll hold you forever, chase away all of your bad dreams. You got me.
ਆਪਾਂ ਪਹੁੰਚ ਗਏ ਜੋਜਿਲਾ ਪਾਸ, ਠੀਕ ਹੈ, ਪਹਿਲਾ ਪਾਸ ਆ ਹੁਣ ਦਾ। ਠੰਡ ਇੱਥੇ ਵੀ ਕਾਫੀ ਹੋ ਚੁੱਕੀ ਹੈ, ਪਰ ਹਜੇ ਤੱਕ ਆਪਾਂ ਗਰਮ ਕੱਪੜੇ ਤਾਂ ਨਹੀਂ ਪਾਏ। ਆ ਦੋ ਬਾਈ ਮਿਲੇ ਆਪਾਂ ਨੂੰ ਇੱਥੋਂ ਹੀ ਅਨੰਤਨਾਗ ਤੋਂ, ਇਹ ਵੀ ਅੱਗੇ ਜਾ ਰਹੇ ਆ। ਇਹ ਵੀ ਸੋਲੋ ਹੀ ਆ, ਬਸ ਦੋ ਜਣੇ, ਆਪਾਂ ਜਮੀ ਸੋਲੋ ਆ, ਠੀਕ ਹੈ। ਤੇ ਹੁਣ ਬਾਰਿਸ਼ ਦਾ ਮੌਸਮ ਆ ਉੱਤੇ, ਬਾਈ ਕਹਿੰਦੇ ਨਿਕਲ ਜਾ, ਕਹਿੰਦੇ ਜਿੰਨੀ ਛੇਤੀ ਹੋ ਸਕਦਾ, ਬਾਰਿਸ਼ ਆਉਣ ਵਾਲੀ ਹੈ। ਤੇ ਫਿਰ ਹੁਣ ਆਪਾਂ ਭੱਜ ਗਏ। ਤੇ ਇੱਥੋਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ, ਅਮਰਨਾਥ ਦਾ ਜਿੱਥੇ ਬੇਸ ਕੈਂਪ ਆ, ਦੇਖ ਰਹੇ ਹੋ, ਉਹ ਅਮਰਨਾਥ ਦਾ ਬੇਸ ਕੈਂਪ ਆ। ਇੱਥੋਂ ਚੜ੍ਹਾਈ ਸ਼ੁਰੂ ਹੁੰਦੀ ਹੈ ਅਮਰਨਾਥ ਦੀ। ਇੱਥੋਂ ਤੱਕ ਜਿਹਨੇ ਪੈਦਲ ਜਾਣਾ ਉਹ ਇੱਥੋਂ ਚੱਲ ਕੇ, ਮੈਂ ਉਹ ਨੀਚੋਂ ਆਇਆ ਜਿੱਥੋਂ ਗੱਡੀਆਂ ਦਿਸ ਰਹੀਆਂ ਤੁਹਾਨੂੰ। ਚਲੋ ਵਧਦੇ ਹਾਂ ਫਿਰ ਆਪਾਂ ਅੱਗੇ। ਜੋਜਿਲਾ ਪਾਸ ਤੋਂ ਜਦੋਂ ਆਪਾਂ ਥੱਲੇ ਨੂੰ ਆਉਣੇ ਆ ਨਾ, ਉਹਨੂੰ ਕ੍ਰਾਸ ਕਰਕੇ ਉੱਥੇ ਆਹ ਏਰੀਆ ਆਉਂਦਾ। ਉਹ ਜਿਹੜੀ ਚਿੱਟੀ ਚਿੱਟੀ ਚੀਜ਼ ਦੇਖ ਰਹੇ ਹੋ ਤੁਸੀਂ, ਉਹ ਬਰਫ਼ ਹੈ, ਠੀਕ ਹੈ। ਉਹਦੇ ਉੱਤੇ ਜਿਹੜੀਆਂ ਸਕੀਜ਼ ਹੁੰਦੀਆਂ ਬਰਫ਼ ਦੀਆਂ, ਹੋਰ ਮਜ਼ੇ ਲੈ ਸਕਦੇ ਹਾਂ ਆਪਾਂ, ਪਰ ਮੇਰੇ ਕੋਲ ਇੰਨਾ ਟਾਈਮ ਹੈ ਨਹੀਂ, ਆਪਾਂ ਅੱਗੇ ਜਾਣਾ। ਉਹ ਬਰਫ਼ ਉੱਤੋਂ ਆਉਂਦੀ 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 ਇੱਥੇ ਆ ਜਾਂਦੀ ਹੈ।
ਵਧੀਆ ਮਾਹੌਲ ਹੈ, ਠੰਡ ਹੋ ਗਈ ਕਾਫੀ। ਆਲਟੋਆਂ ਵੀ ਲਈ ਫਿਰਦੇ ਬਾਈ ਜਮਾਂ। ਲੈ, ਹੋਰ ਦੱਸੋ ਕੀ ਚਾਹੀਦਾ, ਆਲਟੋ ਜਿੱਥੇ ਮਰਜ਼ੀ ਪਹੁੰਚ ਜਾਂਦੀ ਹੈ। ਚਲੋ ਬਸ ਆਪਾਂ ਕਰਿਆ ਜੀ ਖਤਮ, ਠੀਕ ਹੈ ਜੀ। ਹੁਣ ਇਸ ਤੋਂ ਅੱਗੇ ਕਾਰਗਿਲ ਹੈ, ਦੇਖਦੇ ਕਿੱਥੇ ਆ, ਪੈਟਰੋਲ ਵੀ ਲੈਣਾ ਆਪਾਂ ਤੇ ਅੱਗੇ ਕਰਦੇ ਹਾਂ ਫਿਰ ਕਾਰਵਾਈ ਪਾਉਣੇ ਆ। ਲਓ ਜੀ, ਆਪਾਂ ਇਸ ਵਕਤ ਖੜੇ ਆਂਗੇ ਜੋਜਿਲਾ ਵਾਰ ਮੈਮੋਰੀਅਲ 'ਚ, ਠੀਕ ਹੈ ਜੀ। ਇੱਥੇ ਇੱਕ ਪ੍ਰਾਚੀਨ ਮੰਦਿਰ ਵੀ ਹੈ ਤੇ ਨਾਲੇ ਇੱਥੇ ਬਣਿਆ ਵਾ memorial. General KS Thimayya, Padma Bhushan DSO, 31 March 1906, 17 December 1965, social general man soul is. ਠੀਕ ਹੈ ਜੀ, ਇਹ ਆਪਣਾ ਮੰਦਿਰ ਹੈ। ਟਾਈਮ ਆਪਣੇ ਕੋਲ ਥੋੜਾ, ਪਰ ਮੇਰਾ ਜੀ ਸੀ ਰੁਕਣ ਦਾ, ਆਪਾਂ ਰੁਕ ਗਏ। ਥੋੜਾ ਹੋਣ ਕਰਕੇ ਮੈਂ ਜ਼ਿਆਦਾ ਉੱਪਰ ਤੱਕ ਨਹੀਂ ਜਾਊਂਗਾ, ਪਰ ਆਪਾਂ ਨਦੀ ਜ਼ਰੂਰ ਦੇਖ ਲੈਂਦੇ ਹਾਂ। ਨਦੀ ਦੇਖ ਲਈਏ ਆਪਾਂ, ਟਾਈਮ ਇੱਥੇ ਨਿਬੜ ਜਾਣਾ ਕਿਉਂਕਿ ਬਾਰਿਸ਼ ਦਾ ਮੌਸਮ ਹੈ, ਬੱਦਲ ਘਿਰੇ ਹੋਏ ਆ। ਤੇ ਆਪਾਂ ਛੇਤੀ ਤੋਂ ਛੇਤੀ ਚੱਲ ਗਏ, ਪਹੁੰਚ ਗਏ ਅੱਗੇ ਲੱਗੇ ਟਿਕਾਣੇ ਤੇ। ਠੰਡ ਵੀ ਬਹੁਤ ਹੈ। ਆਪਾਂ ਆ ਗਏ ਕਾਰਗਿਲ ਵਾਰ ਮੈਮੋਰੀਅਲ, ਦੇਖਾਂਗੇ ਹੁਣ ਵਿਜੇ ਦਿਵਸ ਆ ਰਿਹਾ, ਤਾਂ ਕਰਕੇ ਇਕੱਠ ਬਹੁਤ ਹੈ ਤੇ ਅੰਦਰ ਕੋਈ ਪਰੇਡ ਵੀ ਚੱਲ ਰਹੀ ਹੈ। ਤੇ ਹੁਣ ਆਪਾਂ ਦੇਖ ਕੇ ਅੱਗੇ ਵਧਾਂਗੇ, ਠੀਕ ਹੈ ਜੀ। ਲਓ ਵੀ, ਆਪਾਂ ਨੂੰ ਵੱਡਾ ਵੀਰਾ ਤੇ ਭਾਬੀ ਜੀ ਮਿਲੇ ਆ। ਲੱਦਾਖ ਦਾ ਟੂਰ ਹੁਣ ਇਹਨਾਂ ਨਾਲ ਹੈ, ਠੀਕ ਹੈ। ਹੁਣ ਆਪਾਂ ਆਏ ਹਾਂ ਵਾਰ ਮੈਮੋਰੀਅਲ 'ਚ। ਵੀਰੇ ਦਾ ਨਾਮ
कुणाल।
ਭਾਬੀ ਜੀ ਆਪਕਾ ਨਾਮ?
ਮੋਨਾ।
ਮੋਨਾ, ਠੀਕ ਹੈ। ਇਹ ਹੁਣ ਆਪਣੇ ਨਾਲ ਹੀ ਦਿਸਣਗੇ ਸਾਰੇ ਵਲੋਗਾਂ 'ਚ, ਡੇਲੀ ਇਹਨਾਂ ਨੂੰ ਦਰਸ਼ਨ ਕਰੋਗੇ ਨਾਲ ਮੇਰੇ। ਤੇ ਹੁਣ ਆਪਾਂ ਵਾਰ ਮੈਮੋਰੀਅਲ ਘੁੰਮਦੇ ਹਾਂ, ਉਸ ਤੋਂ ਬਾਅਦ ਫਿਰ ਦੇਖਦੇ ਹਾਂ, ਠੀਕ ਹੈ ਜੀ। ਸਾਡੇ ਵਰਗਿਆਂ ਦਾ ਗੱਚ ਭਰਿਆ ਹੁੰਦਾ, ਜਿਨ੍ਹਾਂ ਦਾ ਕੋਈ ਆਪਣਾ ਹੈ ਵੀ ਹੈ ਨਹੀਂ ਆਰਮੀ 'ਚ, ਤੇ ਜਿਨ੍ਹਾਂ ਦੀਆਂ ਮਾਵਾਂ, ਜਿਨ੍ਹਾਂ ਦੀਆਂ ਭੈਣਾਂ, ਜਿਨ੍ਹਾਂ ਦੇ ਭਾਈ ਇੱਥੇ ਆਉਂਦੇ ਹੋਣਗੇ, ਕੀ ਇਹ ਮਹਿਸੂਸ ਕਰਦੇ ਹੋਣਗੇ, ਸੋਚ ਕੇ ਦੇਖੋ।
ਧੰਨ ਨੇ ਬਈ ਜਿਨ੍ਹਾਂ ਦੇ ਜਵਾਕ, ਭਰਾ, ਪਿਓ ਇਹ ਸੇਵਾ ਨਿਭਾ ਰਹੇ ਆ। ਕਦੇ ਨਾ ਤੱਤੀ ਵਾ ਲੱਗਣ ਦੇਵੇ ਵਾਹਿਗੁਰੂ। ਜੀ। ਆਪਾਂ ਹੈਗੇ ਕਾਰਗਿਲ 'ਚ ਤੇ ਸਮਾਂ ਸੀਗਾ ਘੰਟਾ ਡੇਢ ਘੰਟਾ ਜੇ ਪਿਆ, ਪਰ ਸੋਚਿਆ ਵੀ ਚਲੋ ਇੱਥੇ ਹੀ ਰਹਿ ਜਾਂਦੇ ਹਾਂ, ਕਿਉਂਕਿ ਇੱਕ ਤਾਂ ਥਕਾਵਟ ਬਹੁਤ ਹੋ ਜਾਣੀ ਸੀ, ਕਿਉਂਕਿ ਸ਼੍ਰੀਨਗਰ ਤੋਂ ਪਰਲੇ ਪਾਸੇ ਤੋਂ ਆਪਾਂ ਆਏ ਹਾਂ। ਰਾਈਡ ਚੰਗੀ ਖਾਸੀ ਹੋ ਗਈ ਤੇ ਇੱਕ ਦੋ ਪਾਸ ਵੀ ਹੋ ਗਏ, ਫਿਰ ਸੋਨਮਾਰਗ ਹੋ ਗਿਆ, ਜੋਜਿਲਾ ਹੋ ਗਿਆ। ਤੇ ਹੁਣ ਇਸ ਵਕਤ ਕਾਰਗਿਲ ਖਾਣਾ ਪੀਣਾ ਖਾਂਦੇ ਹਾਂ। ਰੂਮ ਦਾ ਬਹੁਤ ਬੁਰਾ ਹਾਲ ਹੈ, ਸਮਾਨ ਜਿਵੇਂ ਸੀ ਉਵੇਂ ਲਿਆ ਕੇ ਕੇਰਾਂ ਹੱਥ ਤੋਂ ਲਿਆ ਕੇ ਸੱਟ ਲਿਆ, ਜਿੱਥੇ ਜਿਹੜੀ ਚੀਜ਼ ਪਈ ਹੈ ਪਈ ਹੈ। ਕੇਰਾਂ ਇਹਨੂੰ ਹੁਣ ਸਵੇਰੇ ਦੇਖਾਂਗੇ, ਕੇਰਾਂ ਨਹਾ ਲਏ। ਹਾਂ, ਆਪਾਂ ਨੂੰ ਰੂਮ ਮਿਲ ਗਿਆ, ਸਸਤਾ ਹੀ ਮਿਲ ਗਿਆ, 1000 ਰੁਪਏ 'ਚ ਵੀ, ਕੋਈ ਬਾਹਲਾ ਮਹਿੰਗਾ ਨਹੀਂ ਗਾ। ਥੋੜ੍ਹਾ ਜਿਹਾ ਬਾਰਗੇਨਿੰਗ ਜੀ ਕਰ ਲਏ, ਸਸਤਾ ਮਿਲ ਜਾਂਦਾ, ਕੋਈ ਬਾਹਲਾ ਲੰਬਾ ਖਾਸਾ ਚੌੜਾ ਉਹ ਨਹੀਂ ਗਾ। ਅਜੇ ਤੱਕ ਮੰਨ ਕੇ ਚੱਲੋ ਵੀ ਤੇਲ ਵੀ ਮੈਂ ਕਿੰਨੇ ਕੁ ਦਾ ਪਵਾਇਆ ਹੋਊ, ਵੱਧ ਤੋਂ ਵੱਧ 2000 ਰੁਪਏ ਦਾ ਤੇਲ ਪਿਆ ਹੋਊ। ਇੱਕ ਵਾਰੀ 1000 ਦਾ ਪਵਾਇਆ, ਇੱਕ ਵਾਰੀ ਫੇਰ 800-900 ਦਾ ਪਵਾਇਆ, ਠੀਕ ਹੈ, ਕੁਛ ਕੁ ਪਹਿਲਾਂ ਸੀਗਾ। ਚੱਲ ਰਿਹਾ ਵਧੀਆ, ਕੋਈ ਏਡਾ ਮਸਲਾ ਨਹੀਂ ਗਾ। ਜਿਵੇਂ ਆਪਣੇ ਇੱਧਰ ਬਣਾ ਲੈਂਦੇ ਵੀ ਪਤਾ ਨਹੀਂ ਕਿੰਨਾ ਕੁ ਔਖਾ, ਕੋਈ ਏਡਾ ਮਸਲਾ ਨਹੀਂ, ਆਰਾਮਦਾਰੀ ਆਪਦੀ ਸੇਫਟੀ ਨਾਲ ਆਓ, ਵਧੀਆ ਰਹਿੰਦਾ ਬੰਦਾ। ਕੱਲ੍ਹ ਨੂੰ ਲੇਹ ਦਾ, ਲੇਹ ਚਲਾਵਾਂਗੇ ਕੱਲ੍ਹ ਦਾ ਦਿਨ ਤੇ ਪਰਸੋਂ ਦਾ ਦਿਨ, ਉਸ ਤੋਂ ਬਾਅਦ ਆਪਾਂ ਨਿਕਲਾਂਗੇ। ਕਿਉਂ ਬੋਡੀ ਨੂੰ ਰੈਸਟ ਦੇਣੀ ਆ, ਬੋਡੀ ਅਕੋਮੋਡਾਈਜ਼ ਕਰਨੀ ਆ ਉਸ ਹਿਸਾਬ ਨਾਲ ਹਾਈ ਪਾਸਸ ਲਈ, ਤੇ ਫਿਰ ਆਪਾਂ ਉਸ ਹਿਸਾਬ ਨਾਲ ਵਿਉਂਤਬੰਦੀ ਹੋਣੀ ਹੈ। ਤੇ ਚਲੋ ਫਿਰ ਅੱਜ ਲਈ ਇੰਨਾ ਹੀ, ਕੱਲ੍ਹ ਨੂੰ ਫਿਰ ਮਿਲਦੇ ਹਾਂ, ਠੀਕ ਹੈ ਜੀ। ਧੰਨਵਾਦ ਸਾਰਿਆਂ ਦਾ, ਸਾਰੇ ਕਮੈਂਟ ਕਰ ਰਹੇ ਹੋ, ਮੈਸੇਜ ਵੀ ਆ ਰਹੇ ਆ ਯਾਰਾਂ ਦੋਸਤਾਂ ਦੇ, ਰਿਸ਼ਤੇਦਾਰਾਂ ਦੇ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਸਪੋਰਟ ਕੀਤੀ ਹੈ। ਚਲੋ ਫਿਰ ਠੀਕ ਹੈ ਜੀ, ਹੁਣ ਲੰਗਰ ਪਾਣੀ ਤੇ ਹੋਈਏ ਤੇ ਫਿਰ ਸਵੇਰੇ ਦੁਬਾਰੇ ਮਿਲਾਂਗੇ।